SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਤਿੜਕੇ ਘੜੇ ਦਾ ਪਾਣੀ। ਬਦੀ ਉਲ ਜਮਾਲ ਪੜ੍ਹੀ ਲਿਖੀ ਮੁਟਿਆਰ ਸੀ, ਪਰ ਸਿਫ਼ਾਰਸ਼ ਨਾ ਹੋਣ ਪਾਰੋਂ ਜਿੱਥੇ ਨੌਕਰੀ ਲਈ ਜਾਂਦੀ, ਨਾਕਾਮੀ ਉਹਦਾ ਮੂੰਹ ਚਿੜਾਂਦੀ। ਪਿਛਲੇ 2 ਵਰ੍ਹਿਆਂ ਤੋਂ ਉਹ ਮੁਸੱਲਸ ਸ਼ਸ਼ੋਪੰਜ ਵਿੱਚ ਪਈ ਸੀ। ਇਹ ਨਹੀਂ ਸੀ ਪਈ ਉਹਨੂੰ ਨਿੱਕੀਆਂ-ਮੋਟੀਆਂ ਨੌਕਰੀਆਂ ਤੇ ਆਫ਼ਰ ਹੁੰਦੀਆਂ ਹੀ ਨਹੀਂ ਸਨ, ਪਰ ਉਹਦੇ ਦਿਮਾਗ਼ ਵਿੱਚ ਮਹਿਰੂਮੀਆਂ, ਬੇਬਸੀਆਂ ਅਤੇ ਚੌਂਪਲਾਇਨ ਵੜੇ ਹੋਏ ਸਨ। ਉਹ ਉਹਨਾਂ ਨੂੰ ਮੁੱਢੋਂ ਧੋ ਦੇਣਾ ਚਾਹੁੰਦੀ ਸੀ। ਉਹਨੇ ਆਪਣਾ ਬਾਲਪਨ ਘਿਓ ਦੀਆਂ ਚੂਰੀਆਂ ਵਿੱਚ ਲੰਘਾਇਆ ਹੋਇਆ ਸੀ। ਉਹ 9ਵੀਂ ਕਲਾਸ ਵਿੱਚ ਸੀ ਜਦੋਂ ਘਰ ਦੇ ਵਡਕਿਆਂ ਦੇ ਚਿਹਰਿਆਂ ਦੀ ਰੌਣਕ ਉਦੋਂ ਗਾਇਬ ਹੋ ਗਈ, ਜਦੋਂ ਉਹਦੇ ਦਾਦੇ ਨੇ ਡਾਕਟਰ ਦਾ ਇਹ ਸੁਨੇਹੜਾ ਚਾਚੇ ਤੇ ਮਾਂ ਨੂੰ ਸੁਣਾਇਆ ਪਈ ਬਦੀ ਉਲ ਜਮਾਲ ਦੇ ਨਿੱਕੇ ਵੀਰ ਆਸਫ਼ ਕਮਾਲ ਦੇ ਦਿਲ ਅੰਦਰ ਸੁਰਾਖ਼ ਹੈ। ਛੋਟੇ-ਮੋਟੇ ਦੇਸੀ ਡਾਕਟਰਾਂ ਤੋਂ ਲੈ ਕੇ ਮੁਲਕ ਦੇ ਵੱਡੇ-ਵੱਡੇ ਡਾਕਟਰਾਂ ਦੇ ਇਲਾਜ ਨਾਲ ਵੀ ਦਾਲ ਨਾ ਗਲੀ ਤੇ ਸਕਾਲਰਾਂ ਦੀ ਟੀਮ ਨੇ ਆਸਫ਼ ਕਮਾਲ ਦੇ ਦਾਦੇ ਚਾਚੇ ਨੂੰ ਮਸ਼ਵਰਾ ਦਿੱਤਾ ਪਈ ਇਹਦਾ ਇਲਾਜ ਵਿਦੇਸ਼ੀ ਦਵਾਖ਼ਾਨੇ ਵਿੱਚ ਮੁਮਕਿਨ ਹੈ। ਆਸਫ਼ ਕਮਾਲ ਦਾ ਅੱਬਾ 4-5 ਵਰ੍ਹੇ ਪਹਿਲਾਂ ਰੋਡ ਐਕਸੀਡੈਂਟ ਵਿੱਚ ਹਲਾਕ ਹੋ ਗਿਆ ਸੀ। ਬੇਵਾ ਤੇ ਉਹਦੇ ਯਤੀਮ ਬਾਲਾਂ ਦੀ ਜ਼ਿੰਮੇਵਾਰੀ ਬਦੀ ਉਲ ਜਮਾਲ ਦੇ ਦਾਦੇ ਤੇ ਚਾਚੇ ਦੇ ਮੋਢਿਆਂ ਤੇ ਆਣ ਪਈ। ਜਵਾਨ ਨੂੰਹ ਤੇ ਨਿੱਕੇ-ਨਿੱਕੇ ਪੋਤੇ-ਪੋਤਰੇ ਨੂੰ ਦੇਖਦਿਆਂ ਦਾਦੇ ਨੇ ਆਪਣੇ ਨਿੱਕੇ ਪੁੱਤਰ ਨਾਲ ਵਿਚਾਰ ਸਾਂਝੇ ਕੀਤੇ ਤੇ ਇਲਮ ਦੀਨ ਦਾ ਵਿਆਹ ਆਪਣੀ ਬੇਵਾ ਨੂੰਹ ਨਾਲ ਪੜ੍ਹਾ ਦਿੱਤਾ। ਦੂਜੇ ਵਿਆਹ ਮਗਰੋਂ ਚਿਰਾਗ ਦੀਨ ਦੇ ਪੋਤਰੇ ਇਲਮ ਦੀਨ ਨੂੰ ਚਾਚਾ ਹੀ ਆਖਦੇ ਰਹੇ। ਉਂਜ ਚਾਚਾ ਉਹਨਾਂ ਦੇ ਮੂੰਹ ਤੇ ਚੜ੍ਹਿਆ ਹੋਇਆ ਸੀ ਤੇ ਫੱਬਦਾ ਵੀ ਸੀ। ਚਾਚੇ ਨੂੰ ਅੱਬਾ ਕਹਿਣ ਲੱਗਿਆਂ ਉਹ ਸੰਗਦੇ ਸਨ ਤੇ ਨਾਲੇ ਚਾਚੇ ਨੂੰ ਵੀ ਇਸ ਗੱਲ ਉੱਤੇ ਇਤਰਾਜ਼ ਨਹੀਂ ਸੀ ਪਈ ਬਾਲ ਚਾਚਾ ਆਖਣ ਜਾਂ ਅੱਬਾ, ਬੱਸ ਦਾਦੇ ਦੀ ਸੱਧਰ ਸੀ ਕਿ ਉਹਦੇ ਪੋਤਰੇ ਇਲਮ ਦੀਨ ਨੂੰ ਅੱਬਾ ਆਖਣ। ਆਸਫ਼ ਦੇ ਘਰ ਬਾਹਰ ਦੀ ਜਾਣ ਦੇ ਦਾਦੇ ਦਾ ਇੱਕੋ ਨਰੀਨਾ ਨਸਲ ਦਾ ਕਾਰਨ ਸੀ। ਉਹਦੇ ਇਲਾਜ ਲਈ ਵਿਦੇਸ਼ੀ ਖ਼ਰਚਾ ਵਾਹਵਾ ਔਖਾ ਸੀ। ਭੌਂ ਘਰ ਕੁੱਲਾ ਵੇਚਣ ਮਗਰੋਂ ਕੁਝ ਉਧਾਰ ਵੀ ਲੈਣਾ ਪਿਆ, ਪਰ ਆਸਫ਼ ਕਮਾਲ ਦੀ ਹਯਾਤੀ ਖ਼ਰੀਦ ਲਈ ਗਈ। ਮੁੰਡਾ ਤੇ ਬਚ ਗਿਆ, ਪਰ ਚਾਚੇ ਤੋਂ ਘਰ ਦਾ ਚੁੱਲ੍ਹਾ ਗਰਮ ਰੱਖਣਾ ਔਖਾ ਹੋ ਗਿਆ। ਚਾਚੇ ਨੇ ਬੜੀ ਮੁਸ਼ਕਲ ਨਾਲ ਬਦੀ ਉਲ ਜਮਾਲ ਨੂੰ ਯੂਨੀਵਰਸਿਟੀ ਤੀਕ ਪੜ੍ਹਾਇਆ, ਪਰ ਉਹਦੀ ਨੌਕਰੀ ਲਈ ਉਹਦੇ ਕੋਲ ਨਾ ਸਿਫ਼ਾਰਸ਼ ਸੀ ਤੇ ਨਾ ਹੀ ਵੱਢੀ ਦੇਣ ਲਈ ਵਾਹਵਾ ਪੈਸਾ-ਧੇਲਾ। ਬਦੀ ਉਲ ਜਮਾਲ ਦਾ ਵੀ ਨੱਕ ਜ਼ਰਾ ਉੱਚਾ ਈ ਸੀ। ਉਹਨੂੰ 2-4 ਹਜ਼ਾਰ ਦੀ ਨੌਕਰੀ ਪੁੱਜਦੀ ਹੀ ਨਹੀਂ ਸੀ। ਹਾਲਾਂ ਜੇ ਮਾਂ ਨੇ ਕਿੰਨੀ ਵਾਰੀ ਸਮਝਾਇਆ ਪਈ ਧੀਏ, ਦਾਲ ਦਲੀਏ ਲਈ ਪਹਿਲਾਂ ਥੋੜ੍ਹੇ ਵਿੱਚ ਈ ਡੰਗ ਟਪਾਉਣੇ ਪੈਂਦੇ ਨੇ, ਪਰ ਬਦੀ ਉਲ ਜਮਾਲ ਨੂੰ ਕੌਣ ਸਮਝਾਵੇ? ਮਾਂ ਨੂੰ ਜਵਾਬ ਵਿੱਚ ਕਹਿੰਦੀ, "ਮਾਂ, ਤੁਸੀਂ ਪੁਰਾਣੇ ਜ਼ਮਾਨੇ ਦੇ ਦਿਮਾਗ਼ ਓ, ਤੁਹਾਨੂੰ ਨਹੀਂ ਪਤਾ ਕਿ ਨਿੱਕੀ ਨੌਕਰੀ ਨਾਲ ਬੰਦੇ ਦੀ ਇੱਜ਼ਤ ਨਹੀਂ ਬਣਦੀ।
ਖਾਈਏ ਤੇ ਰੱਜ ਕੇ, ਨਹੀਂ ਤਾਂ ਬਹੀਏ ਮੂੰਹ ਕੱਜ ਕੇ।" "ਬੱਸ ਫੇਰ ਮੂੰਹ ਕੱਜ ਕੇ ਈ ਬਹਿਣਾ ਪਵੇਗਾ ਪੁੱਤਰ, ਤੈਨੂੰ ਕਿੰਨੀ ਵਾਰੀ ਆਖਿਆ ਏ, ਅੱਲ੍ਹਾ ਥੋੜ੍ਹੇ ਵਿੱਚ ਬਹੁਤਾ ਬਣਾਉਂਦਾ ਏ।" ਬੜੀ ਵਾਰ ਗੱਲ ਬਹਿਸ ਤੋਂ ਟੁਰ ਕੇ ਝੇੜੇ ਰਫੜ ਤੀਕ ਆ ਜਾਂਦੀ। ਔੜਕ ਚਾਚੇ ਨੂੰ ਵਿਚਾਲੇ ਪੈ ਕੇ ਗੱਲ ਮੁਕਾਉਣੀ ਪੈਂਦੀ। ਬਦੀ ਉਲ ਜਮਾਲ ਦਾ ਦੋਸਤਾਂ ਦਾ ਦ੍ਰਿਸ਼ ਬਹੁਤ ਮਕੌਲਾ ਨਹੀਂ ਸੀ। ਬੱਸ ਇੱਕ ਦੋ ਪੁਰਾਣੀਆਂ ਸਕੂਲ ਦੀਆਂ ਸਹੇਲੀਆਂ ਸਨ ਤੇ ਬਹੁਤੀ ਸਾਂਝ ਉਹ ਆਪਣੇ ਮਕਾਨ ਮਾਲਕ ਦੀ ਵਹੁਟੀ, ਜਿਹੜੀ ਆਪਣੇ ਘਰ ਵਾਲੇ ਤੋਂ ਪੂਰੇ 11 ਵਰ੍ਹੇ ਛੋਟੀ ਸੀ ਤੇ ਬਦੀ ਉਲ ਜਮਾਲ ਤੋਂ ਇੱਕ ਦੋ ਵਰ੍ਹੇ ਵੱਡੀ ਸੀ। ਉਮਰਾਂ ਦਾ ਫ਼ਰਕ ਨਾ ਹੋਣ ਪਾਰੋਂ ਉਹਦੀ ਦੋਸਤੀ ਮਾਲਕ ਮਕਾਨ ਅਮਜਦ ਇਫ਼ਤਿਖ਼ਾਰ ਦੀ ਵਹੁਟੀ ਨਾਲ ਵਾਹਵਾ ਵਧ ਗਈ। ਉਹ ਆਪਣੀ ਹਰ ਗੱਲ ਅਫ਼ਸਾ ਨਾਲ ਕਰ ਲੈਂਦੀ, ਇੱਥੋਂ ਤੀਕ ਕਿ ਆਪਣੀ ਮਾਂ ਦੀਆਂ ਚੁਗਲੀਆਂ ਵੀ ਅਫ਼ਸਾ ਨਾਲ ਸਾਂਝੀਆਂ ਕਰਦੀ। ਅਮਜਦ ਇਫ਼ਤਿਖ਼ਾਰ ਤਬੀਅਤ ਠੀਕ ਨਾ ਹੋਣ ਪਾਰੋਂ ਘਰ ਛੇਤੀ ਆ ਗਿਆ ਤੇ ਵਹੁਟੀ ਸੱਜੇ ਗੋਡੇ ਨਾਲ ਬੈਠੀ ਬਦੀ ਉਲ ਜਮਾਲ ਤੇ ਅਮਜਦ ਨੂੰ ਸਲਾਮ ਆਖਿਆ ਤੇ ਨਾਲ ਈ ਆਪਣੀ ਚੁੰਨੀ ਸਿੱਧੀ ਕਰਦਿਆਂ ਹੋਇਆਂ ਉੱਠ ਖਲੋਤੀ। ਬਦੀ ਉਲ ਜਮਾਲ ਬਰੂਹੋਂ ਨਿਕਲੀ ਤੇ ਅਮਜਦ ਇਫ਼ਤਿਖ਼ਾਰ ਨੇ ਆਪਣੀ ਵਹੁਟੀ ਨੂੰ ਆਖਿਆ, "ਬਦੀ ਉਲ ਜਮਾਲ ਅੱਜ-ਕੱਲ੍ਹ ਸਾਡੇ ਘਰ ਬਹੁਤਾ ਨਹੀਂ ਆਉਣ ਜਾਣ ਲੱਗ ਪਈ?" ਵਹੁਟੀ ਨੇ ਦੱਸਿਆ, "ਭਈ ਐਸੀ ਕੋਈ ਗੱਲ ਨਹੀਂ, ਕੰਮ-ਕਾਰ ਤੋਂ ਵਿਹਲਿਆਂ ਹੋ ਕੇ ਕਦੀ ਆ ਜਾਂਦੀ ਐ।" ਅਮਜਦ ਇਫ਼ਤਿਖ਼ਾਰ ਬੋਲਿਆ, "ਜਦੋਂ ਵੀ ਵੇਖਨਾਂ ਲੀਖ ਧੱਖ ਵਾਂਗ ਤੇਰੇ ਨਾਲ ਬੱਝੀ ਹੁੰਦੀ ਐ।" ਵਹੁਟੀ ਬੋਲੀ, "ਨੀ ਵਿਚਾਰੀ ਆਪਣੇ ਘਰ ਵਾਲਿਆਂ ਤੇ ਗੁਰਬਤ ਦੇ ਰੋਣੇ ਰੋਂਦੀ ਰਹਿੰਦੀ ਐ। ਅੱਜ-ਕੱਲ੍ਹ ਕਿਸੇ ਚੰਗੀ ਨੌਕਰੀ ਦੀ ਤਾਂਘ ਵਿੱਚ ਹੈ।" ਅਮਜਦ ਇਫ਼ਤਿਖ਼ਾਰ ਨੇ ਉਹਦਾ ਜਾਇਜ਼ਾ ਲੈਂਦਿਆਂ ਹੋਇਆਂ ਆਖਿਆ, "ਭਈ ਜਾਨ ਆਲਮ, ਰੇਡੀਓ ਪ੍ਰੋਡਿਊਸਰ, ਇੱਕ ਦਿਨ ਆਖ ਰਿਹਾ ਸੀ ਬਈ ਰੇਡੀਓ ਚੈਨਲ ਨੂੰ ਇੱਕ ਨਿਊਜ਼ ਰੀਡਰ ਦੀ ਲੋੜ ਹੈ, ਜਿਹੜੀ ਚੰਗੇ ਸੁਭਾਅ ਵਿੱਚ ਖ਼ਬਰਾਂ ਪੜ੍ਹ ਸਕੇ। ਉਹਨੇ ਮੈਨੂੰ ਤੇਰੇ ਬਾਰੇ ਪੁੱਛਿਆ, ਪਰ ਮੈਂ ਇਨਕਾਰ ਕਰ ਦਿੱਤਾ।" "ਇਨਕਾਰ ਕਿਉਂ ਕੀਤਾ?" ਵਹੁਟੀ ਨੇ ਬੁਰਾ ਜਿਹਾ ਮੂੰਹ ਬਣਾ ਕੇ ਪੁੱਛਿਆ। "ਚੰਗਾ ਨਹੀਂ ਸੀ।" ਅੱਗੇ ਉਹ ਬੋਲ ਹੀ ਰਹੀ ਸੀ ਕਿ ਅਮਜਦ ਇਫ਼ਤਿਖ਼ਾਰ ਨੇ ਮਸਕਾਂਦਿਆਂ ਹੋਇਆਂ ਆਖਿਆ, "ਭਈ ਜੇ ਤੂੰ ਖ਼ਬਰਾਂ ਪੜ੍ਹਨ ਚਲੀ ਜਾਇਆ ਕਰੇਂਗੀ ਤੇ ਸਾਨੂੰ ਵੰਨ-ਸੁਵੰਨੇ ਖਾਣੇ ਕੌਣ ਬਣਾ ਕੇ ਖਵਾਇਆ ਕਰੇਗਾ? ਸਾਡਾ ਖ਼ਿਆਲ ਫਿਰ ਕੌਣ ਰੱਖੇਗਾ? ਤੈਨੂੰ ਤੇ ਆਪਣੀ ਸੁਰਖ਼ੀ ਪਾਊਡਰ ਦੀ ਪੈ ਜਾਵੇਗੀ।"
ਅਮਜਦ ਇਫ਼ਤਿਖ਼ਾਰ ਨੇ ਵਹੁਟੀ ਨੂੰ ਛੇੜਦਿਆਂ ਹੋਇਆਂ ਆਖਿਆ। "ਤੁਸੀਂ ਆਪਣਾ ਨਫ਼ਾ-ਨੁਕਸਾਨ ਈ ਸੋਚਣਾ।" "ਨਹੀਂ, ਤੇਰਾ ਵੀ ਨਫ਼ਾ ਸੋਚਿਆ ਏ।" "ਮੇਰਾ ਕੀ ਨਫ਼ਾ ਸੋਚਿਆ ਏ?" "ਇਹੋ ਈ ਪਈ ਤੇਰੇ ਉੱਤੇ ਦੋ-ਦੋ ਡਿਊਟੀਆਂ ਲੱਗ ਜਾਂਦੀਆਂ, ਜਿਹਦੇ ਨਾਲ ਤੇਰੀ ਸਿਹਤ ਤੇ ਮੁਹਾਂਦਰੇ ਦਾ ਕੰਪਲੈਕਸ਼ਨ ਵੀ ਖ਼ਰਾਬ ਹੁੰਦਾ। ਫੇਰ ਤੂੰ ਹਫ਼ਤੇ ਅੱਠਾਂ ਦਿਨਾਂ ਦੀ ਬਜਾਏ ਹਰ ਰੋਜ਼ ਬਿਊਟੀ ਪਾਰਲਰਾਂ ਦੇ ਫੇਰੇ ਲਾਂਦੀ। ਇੱਕ ਬੰਨੇ ਘਰ ਦੇ ਕੰਮ, ਦੂਜੇ ਬੰਨੇ ਨੌਕਰੀ, ਤੀਜੇ ਬੰਨੇ ਆਪਣੇ ਕੰਪਲੈਕਸ਼ਨ ਦੀ ਪਰੇਸ਼ਾਨੀ।" "ਜਾਓ, ਜਾਓ, ਤੁਸੀਂ ਬੜੇ ਤੇਜ਼ ਓ।" ਉਹ ਅਮਜਦ ਇਫ਼ਤਿਖ਼ਾਰ ਦੇ ਬੂਟ-ਜੁਰਾਬਾਂ ਸਮੇਟ ਕੇ ਉਹਦੇ ਰਫ਼ ਸਲੀਪਰ ਉਹਦੇ ਸਾਹਮਣੇ ਕਰਦਿਆਂ ਹੋਇਆਂ ਬੋਲੀ। "ਅੱਛਾ ਦੱਸ, ਇਹ ਤੇਰੀ ਚਮਚੀ ਖ਼ਬਰਾਂ ਚੰਗੀਆਂ ਪੜ੍ਹ ਸਕਦੀ ਏ?" "ਉਹ ਪੜ੍ਹੀ-ਲਿਖੀ ਐ, ਬੋਲਦੀ-ਚਾਲਦੀ ਵੀ ਚੰਗਾ ਏ, ਪਰ ਮੈਨੂੰ ਨਹੀਂ ਪਤਾ ਉਹ ਮੰਨਦੀ ਏ ਜਾਂ ਨਹੀਂ। ਤੂੰ ਉਹਨੂੰ ਬੁਲਵਾ ਕੇ ਮੈਂ ਪੁੱਛ ਲੈਨਾਂ ਵਾਂ।" "ਬੱਸ, ਬੱਸ, ਰਹਿਣ ਦਿਓ, ਤੁਹਾਨੂੰ ਤੇ ਬਹਾਨਾ ਚਾਹੀਦਾ ਏ ਕਿਸੇ ਮੁਟਿਆਰ ਨਾਲ ਗੱਲ ਕਰਨ ਦਾ। ਮੈਂ ਆਪੇ ਈ ਪੁੱਛ ਕੇ ਤੁਹਾਨੂੰ ਦੱਸ ਦੇਵਾਂਗੀ।" "ਮੈਨੂੰ ਕੀ ਬਹਾਨਾ ਚਾਹੀਦਾ ਏ?" ਅਮਜਦ ਇਫ਼ਤਿਖ਼ਾਰ ਨੇ ਮੂੰਹ ਵਟੇਰਦਿਆਂ ਹੋਇਆਂ ਆਖਿਆ। "ਮੈਨੂੰ ਪਤਾ ਏ, ਜਦੋਂ ਤੁਹਾਡੀ ਮੇਰੇ 'ਤੇ ਅੱਖ ਸੀ, ਤੁਸੀਂ ਮੇਰੇ ਨਾਲ ਵੀ ਗੱਲਾਂ ਕਰਨ ਦੇ ਬਹਾਨੇ ਲੱਭਦੇ ਰਹਿੰਦੇ ਸੀ, ਸੋ।" "ਅੱਛਾ, ਅੱਛਾ, ਮਜ਼ਾਕ ਛੱਡ, ਬਦੀ ਉਲ ਜਮਾਲ ਤੋਂ ਜਲਦੀ ਪੁੱਛ ਕੇ ਦੱਸ, ਉਹਦੀ ਕੀ ਰਾਏ ਏ?" ਬਦੀ ਉਲ ਜਮਾਲ ਇਹ ਖ਼ਬਰ ਸੁਣ ਕੇ ਨਿੰਮੋਝਾਣੀ ਜਿਹੀ ਹੋ ਗਈ। ਉਹਦੇ ਲਈ ਇਹ ਇੱਕ ਨਵਾਂ ਤਜਰਬਾ ਸੀ। ਨਿਊਜ਼ ਰੀਡਿੰਗ ਰੂਮ ਅੰਦਰ ਜਾਣ ਤੋਂ ਪਹਿਲਾਂ ਪ੍ਰੋਡਿਊਸਰ ਜਾਨ ਆਲਮ ਦਾ ਆਫ਼ਿਸ ਆਉਂਦਾ ਸੀ ਤੇ ਨਿਊਜ਼ ਰੂਮ ਦੇ ਅੰਦਰ ਜਾਣ ਤੋਂ ਪਹਿਲਾਂ ਬਦੀ ਉਲ ਜਮਾਲ ਪ੍ਰੋਡਿਊਸਰ ਜਾਨ ਆਲਮ ਨੂੰ ਸਲਾਮ ਪਾਉਣ ਜ਼ਰੂਰ ਆਉਂਦੀ। ਕਦੀ ਚਾਹ-ਪਾਣੀ ਵੀ ਕਰ ਲੈਂਦੀ। ਹਯਾਤੀ ਦੇ ਹਰ ਖੇਤਰ ਉੱਤੇ ਡਿਸਕਸ਼ਨ ਹੁੰਦੀ। ਜਾਨ ਆਲਮ ਇੱਕ ਚੰਗਾ ਸੁਲਝਿਆ ਹੋਇਆ, ਪੜ੍ਹਿਆ-ਲਿਖਿਆ, ਅੱਧਖੜ ਉਮਰ ਦਾ ਆਦਮੀ ਸੀ। ਬਦੀ ਉਲ ਜਮਾਲ ਨੇ ਦੋ-ਡੇਢ ਸਾਲ ਦੇ ਅਰਸੇ ਵਿੱਚ ਚੰਗੀ ਕਿਰਦਾਰਕਰਦੀ ਵਿਖਾਈ ਤੇ ਰੇਡੀਓ ਫੀਲਡ ਵਿੱਚ ਉਹਦਾ ਵਾਹਵਾ ਨਾਮ ਹੋ ਗਿਆ। ਉਹ ਭਾਵੇਂ ਕੋਈ ਸੀਨੀਅਰ ਤੇ ਨਹੀਂ ਸੀ, ਪਰ ਉਹਦਾ ਸ਼ੁਮਾਰ ਸੀਨੀਅਰ ਲੋਕਾਂ ਵਿੱਚ ਹੋਣ ਲੱਗਾ। ਇੰਜ ਲੱਗਦਾ ਦੀ ਪਈ FM radio ਉਹਦੀ ਆਵਾਜ਼ ਤੋਂ ਅੱਡ ਬੇਕਾਰ ਏ। ਉਹਦੀ ਫੀਲਡ ਵਿੱਚ ਕਾਮਯਾਬੀ ਦੇ ਪਿੱਛੇ ਜਾਨ ਆਲਮ ਦਾ ਹੱਥ ਸੀ। ਜਾਨ ਆਲਮ ਨੇ ਹੀ ਉਹਨੂੰ ਫੀਲਡ ਵਿੱਚ ਮੁਤਾਰਫ਼ ਵੀ ਕਰਵਾਇਆ ਸੀ ਅਤੇ ਘਰੋਂ ਬਾਹਰ ਨਿਕਲ ਕੇ ਸਮਾਜ ਵਿੱਚ ਮਿਲਵਰਤਨ ਦੀਆਂ ਡੂੰਘੀਆਂ ਰਮਜ਼ਾਂ ਤੋਂ ਵੀ ਜਾਣੂ ਕਰਵਾਇਆ। ਉਹਦੀ ਸੋਚ-ਫ਼ਿਕਰ ਉਹਦੇ ਕੱਦ ਤੇ ਜੀਵਤ ਨੂੰ ਵੀ ਉੱਚਾ ਕਰ ਦਿੱਤਾ। ਅਜ਼ਮਤ ਇਫ਼ਤਿਖ਼ਾਰ ਦੇ ਨਾਲ ਰੇਡੀਓ ਸਟੇਸ਼ਨ ਆਈ ਹੋਈ ਪਹਿਲੇ ਦਿਨ ਸ਼ਰਮਾਈ ਲਲਚਾਈ ਕੁੜੀ ਤੇ ਅੱਜ ਦੀ ਬਦੀ ਉਲ ਜਮਾਲ ਵਿੱਚ ਜ਼ਮੀਨ-ਆਸਮਾਨ ਦਾ ਫ਼ਰਕ ਸੀ। ਰੇਡੀਓ ਸਟੇਸ਼ਨ ਤੇ ਕੁਲੀਗਜ਼ ਤੇ ਬਾਹਰ ਆਉਣ ਵਾਲੇ ਲੋਕਾਂ ਦੀ ਪਹਿਲੀ ਨਜ਼ਰ ਤੋਂ ਈ ਉਹਨੂੰ ਉਹਨਾਂ ਦੇ ਅੰਦਰ ਦੀ ਗਵੇੜ ਲੱਗ ਜਾਂਦੀ। ਜਾਨ ਆਲਮ ਨੂੰ ਉਹ ਆਲਮ ਸਾਹਬ ਆਖਦੀ ਅਤੇ ਉਹ ਹਮੇਸ਼ ਮੈਡਮ ਕਹਿ ਕੇ ਬੁਲਾਉਂਦਾ। ਜਦੋਂ ਉਹ ਮੈਡਮ ਕਹਿੰਦਾ ਤਾਂ ਉਹਨੂੰ ਜਾਪਦਾ ਜਿਵੇਂ ਉਹ ਸਾਜ਼ ਐ ਤੇ ਆਲਮ ਉਹਦਾ ਗੀਤ। ਕਿਉਂ ਜੇ ਉਹਦੇ ਹਰ ਕੰਮ ਦੀ ਰਹਿਨੁਮਾਈ ਵਿੱਚ ਏਸੇ ਗੀਤ ਦਾ ਅਸਰ ਹੁੰਦਾ। ਆਲ-ਦੁਆਲ ਨੌਕਰੀ ਕਰਨ ਵਾਲਿਆਂ ਤੋਂ ਲੈ ਕੇ ਘਰ ਦੇ ਮਾਮਲਿਆਂ ਬਾਰੇ ਵੀ ਉਹਦੇ ਤੋਂ ਹੱਲ ਮੰਗਦੀ ਤੇ ਉਹ ਆਪਣੇ ਕੰਮ ਵਿੱਚ ਜੁੱਪਿਆ-ਜੁੱਪਿਆ ਹੀ ਉਸਨੂੰ ਗਾਈਡ ਕਰ ਦਿੰਦਾ। ਕਦੀ ਉਹਦੇ ਉੱਤੇ ਭੈੜੀ ਅੱਖ ਨਾ ਰੱਖੀ। ਪਰ ਬਦੀ ਉਲ ਜਮਾਲ ਕਈ ਵਾਰ ਜਾਨ ਆਲਮ ਨੂੰ ਆਖ ਚੁੱਕੀ ਸੀ, "ਭਈ ਆਲਮ ਸਾਹਬ, ਜੇ ਕੱਲ੍ਹ ਨੂੰ ਤੁਸੀਂ ਮੈਥੋਂ ਇੱਥੋਂ ਚਲੇ ਗਏ ਤਾਂ ਮੈਨੂੰ ਅਕਲ ਕੌਣ ਦਿਆ ਕਰੇਗਾ? ਜਾਂ ਮੈਨੂੰ ਅੱਲ੍ਹਾ ਨਾ ਕਰੇ ਇੱਥੋਂ ਜਾਣਾ ਪਿਆ ਤਾਂ ਮੈਂ ਕਿਧਰੇ ਵੀ ਐਡਜਸਟ ਨਹੀਂ ਹੋ ਪਾਵਾਂਗੀ।" ਇੱਕ ਦਿਨ ਅਚਨਚੇਤ ਅਮਜਦ ਇਫ਼ਤਿਖ਼ਾਰ ਦੀ ਵਹੁਟੀ ਅਫ਼ਸਾ ਦੀ ਬਦੀ ਉਲ ਜਮਾਲ ਦੀ ਮਾਂ ਨਾਲ ਕੋਈ ਉੱਚੀ-ਨੀਵੀਂ ਹੋ ਗਈ। ਜਦੋਂ ਗੱਲ ਵਧ ਗਈ, ਬਦੀ ਉਲ ਜਮਾਲ ਦੇ ਚਾਚੇ ਤੀਕ ਅੱਪੜ ਗਈ। ਬਦੀ ਉਲ ਜਮਾਲ ਦੇ ਚਾਚੇ ਨੇ ਘਰ ਬਦਲੀ ਦਾ ਫ਼ੈਸਲਾ ਕੀਤਾ। ਉਂਜ ਵੀ ਕਦੀ ਮਾਲਕ ਮਕਾਨ ਤੇ ਕਿਰਾਏਦਾਰ ਦੀ ਲੰਮੇ ਚਿਰ ਤੱਕ ਨਿਭੀ ਵੀ ਨਹੀਂ। ਦੋਵੇਂ ਧਿਰਾਂ ਜਿੰਨਾ ਮਰਜ਼ੀ ਇੱਕ ਦੂਜੇ ਦੇ ਚਾਹਵਾਨ ਹੋਣ ਦਾ ਦਾਅਵਾ ਕਰਨ, ਕਿਸੇ ਨਾ ਕਿਸੇ ਦਿਨ ਉੱਪਰ ਨੀਵਾਂ ਸਾਹਮਣੇ ਆ ਹੀ ਜਾਂਦਾ ਹੈ। ਝੇੜਾ ਦਾ ਮੁੱਢ ਨਿੱਕੀਆਂ-ਨਿੱਕੀਆਂ ਗੱਲਾਂ ਤੋਂ ਬੱਝਿਆ ਤੇ ਕਿਰਦਾਰ ਕੁਸ਼ੀ ਤੀਕ ਅੱਪੜ ਗਿਆ। ਅਮਜਦ ਇਫ਼ਤਿਖ਼ਾਰ ਦੇ ਸਾਹਮਣੇ ਜਦੋਂ ਬਦੀ ਉਲ ਜਮਾਲ ਦੀ ਮਾਂ ਉਹਦੀ ਵਹੁਟੀ ਨੂੰ ਆਖਿਆ, "ਜਾ ਨੀ, ਤੇਰਾ ਕੰਮ ਈ ਲਾਣੀਆਂ ਤੇ ਬੁਝਾਣੀਆਂ ਹੁੰਦਾ ਏ। ਤੂੰ ਆਪਣੇ ਭੌਂਜਾ ਵਿਹੜੇ ਵਾੜ ਕੇ ਸਾਰਾ-ਸਾਰ ਦਿਨ ਫਰਾਹ ਨੂੰ ਉਹਦੇ ਨਾਲ ਬਹਿ ਕੇ ਬਿਠਾਈ ਰਹਿਨੀ ਐਂ। ਜਿਵੇਂ ਆਪ ਉੱਦਲ ਕੇ ਆਈ ਸੀ, ਦੂਜਿਆਂ ਲਈ ਵੀ ਚਕਲੇ ਖੋਲ੍ਹੇ ਹੋਏ ਨੇ।" ਫਰਾਹ ਅਮਜਦ ਇਫ਼ਤਿਖ਼ਾਰ ਦੀ ਨਿੱਕੀ ਭੈਣ ਸੀ। ਅਮਜਦ ਇਫ਼ਤਿਖ਼ਾਰ ਨੂੰ ਪਹਿਲੀ ਵਾਰ ਅੱਤਾਂ ਦਾ ਗੁੱਸਾ ਆਇਆ। ਉਹਨੇ ਤਾਂ ਹੀ ਸਹੀ ਬੋਲਿਆ, "ਤੇ ਫੇਰ ਆਪਣੀ ਛੋਕਰੀ ਨੂੰ ਇਸ ਚਕਲੇ ਲਈ ਉੱਥੇ ਕਈ-ਕਈ ਘੰਟੇ ਘੱਲੀ ਰੱਖਣੀ ਐਂ?" ਅਮਜਦ ਇਫ਼ਤਿਖ਼ਾਰ ਆਪਣੀ ਭੈਣ ਦੀ ਇੱਜ਼ਤ ਉੱਤੇ ਚਿੱਕੜ ਪੈਂਦਿਆਂ ਸੁਣ ਕੇ ਇਹ ਭੁੱਲ ਗਿਆ ਬਈ ਬਦੀ ਉਲ ਜਮਾਲ ਦਾ ਇਹਦੇ ਵਿੱਚ ਕੀ ਕਸੂਰ ਐ। ਦੇਖ ਭਾਲ ਕੇ ਇੱਕ ਦਿਨ ਮਗਰੋਂ ਬਦੀ ਉਲ ਜਮਾਲ ਦੇ ਚਾਚੇ ਨੇ ਕਿਰਾਏ ਲਈ ਘਰ ਵੇਖ ਲਿਆ। ਸਮਾਨ ਚੁੱਕਿਆ, ਏਸੇ ਮੁਹੱਲੇ ਦੀ ਚੌਥੀ ਗਲੀ ਵਿੱਚ ਜਾ ਵੱਸੇ।
ਪੂਰਾ ਹਫ਼ਤਾ ਲੰਘ ਗਿਆ, ਪਰ ਅਮਜਦ ਇਫ਼ਤਿਖਾਰ ਦੀ ਵਹੁਟੀ ਦਾ ਗੁੱਸਾ ਠੰਡਾ ਹੀ ਨਹੀਂ ਸੀ ਹੋ ਰਿਹਾ। ਆਖ਼ਿਰ ਇੱਕ ਦਿਨ ਅਮਜਦ ਇਫ਼ਤਿਖਾਰ ਦੀ ਘਰਵਾਲੀ ਨੇ ਜਾਨ ਆਲਮ ਦੇ ਘਰ ਫ਼ੋਨ ਕਰ ਦਿੱਤਾ। ਉਹਨੇ ਅਮਜਦ ਇਫ਼ਤਿਖਾਰ ਦੇ ਮੂੰਹੋਂ ਜਾਨ ਆਲਮ ਤੇ ਬਦੀ ਉਲ ਜਮਾਲ ਦੇ ਬਾਰੇ ਸੁਣੇ ਹੋਏ ਸਾਰੇ ਅੱਖਰਾਂ ਨੂੰ ਕਈ ਗੁਣਾ ਵਾਧੇ ਨਾਲ ਲਾ ਕੇ ਦੱਸਿਆ। ਹਾਲਾਂ ਜੇ ਅਮਜਦ ਇਫ਼ਤਿਖਾਰ ਜੇ ਕਦੀ ਜਾਨ ਆਲਮ ਦੇ ਦਫ਼ਤਰ ਜਾਂਦਾ ਤੇ ਹਮੇਸ਼ਾ ਬਦੀ ਉਲ ਜਮਾਲ ਤੇ ਜਾਨ ਆਲਮ ਵਿਚਾਲੇ ਫ਼ਰਕ ਤੇ ਫ਼ਿਕਰ ਬਾਰੇ ਈ ਬਹਿਸ ਹੋ ਰਹੀ ਹੁੰਦੀ। ਉਸ ਕਦੀ ਕੋਈ ਭੈੜਾ ਕੰਮ ਨਾ ਵੇਖਿਆ। ਅਮਜਦ ਇਫ਼ਤਿਖਾਰ ਨੇ ਵੀ ਉਹਨਾਂ ਦੀ ਆਮ ਜਿਹੇ ਸਬੰਧ ਦੀ ਗੱਲ ਕੀਤੀ ਸੀ, ਪਰ ਔਰਤ ਜਾਤ ਜਦੋਂ ਇੰਤਕਾਮ ਉੱਤੇ ਉਤਰ ਆਵੇ ਤਾਂ ਉਹਨੂੰ ਭੈੜੇ ਦੀ ਵੰਡ ਉੱਕਾ ਭੁੱਲ ਜਾਂਦੀ ਹੈ। ਅਮਜਦ ਇਫ਼ਤਿਖਾਰ ਦੀ ਵਹੁਟੀ ਨੇ ਜਾਨ ਆਲਮ ਦੀ ਘਰਵਾਲੀ ਨੂੰ ਉਹਦੀਆਂ ਧੀਆਂ ਦੇ ਸਾਹਮਣੇ ਬਦੀ ਉਲ ਜਮਾਲ ਤੇ ਜਾਨ ਆਲਮ ਬਾਰੇ ਉਹ ਉਹ ਇਲਜ਼ਾਮ ਲਾਏ, ਜਿਨ੍ਹਾਂ ਨੂੰ ਬਦੀ ਉਲ ਜਮਾਲ ਤੇ ਜਾਨ ਆਲਮ ਦੀ ਹਯਾਤੀ ਵਿੱਚ ਕੋਈ ਵਜੂਦ ਹੀ ਨਹੀਂ ਸੀ। ਜਾਨ ਆਲਮ ਦੀ ਬੀਵੀ ਨੇ ਅਮਜਦ ਇਫ਼ਤਿਖਾਰ ਦੀ ਵਹੁਟੀ ਨੂੰ ਆਖਿਆ, "ਭੈਣ, ਤੇਰਾ ਭਲਾ ਹੋਵੇ, ਮੈਨੂੰ ਤੇ ਦੁਨੀਆਂ ਦੀ ਕੋਈ ਸੁੱਧ-ਬੁੱਧ ਈ ਨਹੀਂ। ਜਾਨ ਆਲਮ ਸਾਰਾ ਦਿਨ ਘਰੋਂ ਬਾਹਰ ਰਹਿੰਦਾ ਏ। ਆਪਣੇ ਘਰ ਦੀ ਉਹਨੂੰ ਸੋਚਣਾ ਕਿੰਜ ਆਵੇ, ਜਦੋਂ ਉਹਨੇ ਆਪਣਾ ਮਨ ਪਰਚਾਉਣ ਲਈ ਬਾਹਰ ਕਾਰਨ ਰੱਖੇ ਹੋਏ ਨੇ। ਘਰ ਵਿੱਚ ਧੀਆਂ ਜਵਾਨੀ ਵੱਲ ਉੱਧਲ ਗਈਆਂ, ਪਰ ਮੈਨੂੰ ਕੀ ਪਤਾ ਉਹਦੇ ਚਾਲੇ ਈ ਵੱਖਰੇ ਹੋ ਰਹੇ ਨੇ।" ਅਮਜਦ ਇਫ਼ਤਿਖਾਰ ਦੀ ਵਹੁਟੀ ਨੇ ਅੱਥਰੂ ਕੇਰਦੀ ਜਾਨ ਆਲਮ ਦੀ ਬੀਵੀ ਨੂੰ ਸਹਿ ਦਿੱਤੀ, ਭਈ ਉਹਨੂੰ ਧਿਆਨ ਕਿੰਜ ਆਵੇਗਾ, ਜਦ ਉਹਨੇ ਬਦੀ ਉਲ ਜਮਾਲ ਨਾਲ ਆਪਣੇ ਵਿਆਹ ਦੀਆਂ ਪੀਂਘਾਂ ਪਾਈਆਂ ਹੋਈਆਂ ਨੇ। ਜਾਨ ਆਲਮ ਦੇ ਘਰ ਇਹਨਾਂ ਗੱਲਾਂ ਦਾ ਚੋਖਾ ਰਫੜਾ ਪੈ ਗਿਆ। ਜਾਨ ਆਲਮ ਦੇ ਰਿਟਾਇਰਡ ਹੋਣ ਵਿੱਚ ਅਜੇ 5 ਸਾਲ ਬਾਕੀ ਸਨ। ਘਰ ਵੱਲੋਂ ਫ਼ੈਸਲਾ ਇਹ ਸੀ ਪਈ ਜਾਂ ਤੇ ਉਹ ਵੇਲੇ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਵੇ ਜਾਂ ਬਦੀ ਉਲ ਜਮਾਲ ਨੂੰ ਰੇਡੀਓ ਸਟੇਸ਼ਨ ਤੋਂ ਕਢਵਾ ਦੇਵੇ। ਜਾਨ ਆਲਮ ਨੇ ਘਰ ਵਾਲਿਆਂ ਨੂੰ ਲੱਖ ਸਮਝਾਇਆ ਪਈ ਐਸੀ ਕੋਈ ਗੱਲ ਨਹੀਂ ਤੇ ਨਾਲੇ ਬਦੀ ਉਲ ਜਮਾਲ ਨੂੰ ਕਢਵਾਣਾ ਮੁਸ਼ਕਲ ਐ ਤੇ ਜੇ ਉਹ ਨੌਕਰੀ ਪਹਿਲਾਂ ਛੱਡ ਦੇਵੇ ਤੇ ਨਮੋਸ਼ੀ ਏ। ਜਾਨ ਆਲਮ ਨੇ ਘਰ ਵਾਲਿਆਂ ਦੇ ਪਿੱਛੇ ਅਮਜਦ ਇਫ਼ਤਿਖਾਰ ਤੇ ਉਹਦੀ ਵਹੁਟੀ ਦਾ ਚੁੱਕਣਾ ਸੀ। ਬਦੀ ਉਲ ਜਮਾਲ ਜਾਨ ਆਲਮ ਦੀਆਂ ਮਜਬੂਰੀਆਂ ਤੋਂ ਪਲ-ਪਲ ਵਾਕਫ਼ ਸੀ। ਉਹਨੇ ਨੌਕਰੀ ਛੱਡਣ ਦਾ ਫ਼ੈਸਲਾ ਕੀਤਾ, ਪਰ ਜਾਨ ਆਲਮ ਦਾ ਉਹਦਾ ਅਹਿਸਾਸ ਹੋਰ ਵਧਦਾ ਜਾ ਰਿਹਾ ਸੀ। ਬਦੀ ਉਲ ਜਮਾਲ ਨੂੰ ਵੀ ਜਾਨ ਆਲਮ ਦੀ ਇੱਜ਼ਤ ਦਾ ਓਨਾ ਹੀ ਖ਼ਿਆਲ ਸੀ। ਜਾਨ ਆਲਮ ਦੀ ਘਰ ਬੇਇੱਜ਼ਤੀ ਹੜ੍ਹ ਵਾਂਗ ਵਧ ਰਹੀ ਸੀ ਤੇ ਪ੍ਰੋਫੈਸ਼ਨਲ ਇਖ਼ਤਲਾਫ਼ ਰੱਖਣ ਵਾਲਿਆਂ ਵੱਲੋਂ ਪੱਗ ਉਛਾਲੀ ਜਾ ਰਹੀ ਸੀ। ਬਦੀ ਉਲ ਜਮਾਲ ਦੇ ਅਹਿਸਾਸ ਵਿੱਚ ਵਾਧਾ ਪਈ ਜਾ ਰਿਹਾ ਸੀ। ਸੋਮਵਾਰ ਸੁਬਹ 9 ਵਜੇ ਦੀਆਂ ਖ਼ਬਰਾਂ ਪੜ੍ਹਨ ਦੀ ਰਿਹਰਸਲ ਹੋਣ ਵਾਲੀ ਸੀ। ਬਦੀ ਉਲ ਜਮਾਲ ਨਿਊਜ਼ ਰੀਡਿੰਗ ਰੂਮ ਵਿੱਚ ਤੇਜ਼-ਤੇਜ਼ ਪੈਰ ਪੁੱਟਦੇ ਜਾ ਰਹੀ ਸੀ। ਜਦੋਂ ਉਹ ਜਾਨ ਆਲਮ ਦੇ ਕਮਰੇ ਦੇ ਕੋਲੋਂ ਲੰਘਣ ਲੱਗੀ ਤਾਂ ਚੌਕੀਦਾਰ ਨੇ ਉਹਨੂੰ ਦੂਰੋਂ ਆਉਂਦਾ ਵੇਖ ਕੇ ਅੱਗਲਵਾਂਡੀ ਸਲਾਮ ਕੀਤਾ ਤੇ ਨਾਲ ਈ ਇੱਕ ਲਿਫ਼ਾਫ਼ਾ ਉਹਨੂੰ ਦਿੰਦਿਆਂ ਹੋਇਆਂ ਆਖਿਆ, "ਭਈ ਬੀਬੀ ਜੀ, ਇਹ ਸਾਹਿਬ ਦੀ ਚਿੱਠੀ ਤੁਹਾਡੇ ਨਾਂ।" "ਸਾਹਿਬ ਦੀ ਚਿੱਠੀ? ਮੇਰੇ ਨਾਂ?" ਉਹਨੇ ਹੈਰਾਨੀ ਦਾ ਇਜ਼ਹਾਰ ਕੀਤਾ ਤੇ ਨਿਊਜ਼ ਰੂਮ ਅੰਦਰ ਜਾਣ ਤੋਂ ਪਹਿਲਾਂ ਹੀ ਲਿਫ਼ਾਫ਼ੇ ਅੰਦਰੋਂ ਕਾਗਜ਼ ਕੱਢ ਕੇ ਵੇਖਣ ਲੱਗ ਪਈ। ਵਰਕੇ ਦੇ ਅੱਖਰਾਂ ਉੱਤੇ ਨਜ਼ਰ ਪਈ ਤੇ ਲਿਖਿਆ ਸੀ, "ਉਸਕੋ ਸਮਝਾਨਾ ਔਰ ਬੁਝਾਨਾ ਥਾ, ਅਪਨਾ ਘਰ ਭੀ ਮੁਝੇ ਬਚਾਨਾ ਥਾ।" ਬਾਕੀ ਵਰਕਾ ਖਾਲੀ ਸੀ। ਉਹਨੇ ਛੇਤੀ ਨਾਲ ਦੂਜਾ ਵਰਕਾ ਵੇਖਿਆ, ਉਹ ਜਾਨ ਆਲਮ ਦੇ ਅਸਤੀਫ਼ੇ ਦੀ ਫੋਟੋ ਕਾਪੀ ਸੀ। ਆਪਣੇ ਤਸੱੁਰਾਤ ਚੌਕੀਦਾਰ ਤੋਂ ਲੁਕਾਉਂਦੀ-ਲੁਕਾਉਂਦੀ ਨਿਊਜ਼ ਰੀਡਿੰਗ ਰੂਮ ਦੇ ਟੇਬਲ ਦੇ ਕੋਲ ਆ ਗਈ। ਵਰਕੇ ਲਿਫ਼ਾਫ਼ੇ ਸਮੇਤ ਗੁੱਛੂ-ਮੁੱਛੂ ਕਰਕੇ ਪਰਸ ਵਿੱਚ ਪਾ ਲਿਆ। ਖ਼ਬਰਾਂ ਦਾ ਵੇਲਾ ਨੇੜੇ ਸੀ। ਔਖੀ-ਸੌਖੀ ਹੋ ਕੇ ਖ਼ਬਰਾਂ ਪੜ੍ਹੀਆਂ ਤੇ ਭੌਂਦੇ ਪੈਰੀਂ ਘਰ ਆ ਗਈ। ਘਰ ਆ ਕੇ ਸਿੱਧੀ ਆਪਣੇ ਕਮਰੇ ਵਿੱਚ ਵੜ ਗਈ। ਕਮਰੇ ਦੀ ਕੁੰਡੀ ਬੰਦ ਕਰਕੇ ਪਰਸ ਵਿੱਚੋਂ ਜਾਨ ਆਲਮ ਦੀ ਚਿੱਠੀ ਮੁੜ-ਮੁੜ ਪੜ੍ਹਦੀ ਰਹੀ। ਅਸਤੀਫ਼ੇ ਤੇ ਉਹ ਪਰਸੋਂ ਦਾ ਈ ਦੇ ਗਿਆ ਸੀ, ਪਰ ਬਦੀ ਉਲ ਜਮਾਲ ਨੂੰ ਆਪਣੇ ਨਾਂ ਦੀ ਚਿੱਠੀ ਪੜ੍ਹ ਕੇ ਅੱਜ ਪਤਾ ਲੱਗਾ। 8-10 ਦਿਨਾਂ ਮਗਰੋਂ ਆਪਣੇ ਕਿਸੇ ਕੰਮ ਦੇ ਸਿਲਸਿਲੇ ਵਿੱਚ ਜਾਨ ਆਲਮ ਦਾ ਚੌਕੀਦਾਰ ਨਾਲ ਫ਼ੋਨ 'ਤੇ ਸੰਪਰਕ ਹੋਇਆ ਅਤੇ ਉਹਨਾਂ ਦੱਸਿਆ, "ਭਈ ਸਾਹਿਬ ਜੀ, ਮੈਡਮ ਸਾਹਿਬਾ 3-4 ਦਿਨਾਂ ਤੋਂ ਆਫ਼ਿਸ ਨਹੀਂ ਆਈਆਂ, ਖ਼ੌਰੇ ਕੰਮ ਛੱਡ ਗਈਆਂ ਨੇ, ਪਰ ਤੁਹਾਡੇ ਨਾਂ ਇੱਕ ਪੱਤਰ ਮੈਨੂੰ ਦੇ ਕੇ ਕਹਿੰਦੀਆਂ ਹਨ ਕਿ ਸਿਰਫ਼ ਤੁਹਾਨੂੰ ਪਹੁੰਚਾਵੇ। ਦੱਸੋ ਕਿਸ ਤਰ੍ਹਾਂ ਘੱਲਾਂ?" ਜਾਨ ਆਲਮ ਨੇ ਘਰ ਦਾ ਸਰਨਾਵਾਂ ਲਿਖਾਂਦਿਆਂ ਹੋਇਆਂ ਆਖਿਆ, "ਭਾਵੇਂ ਹੁਣੇ ਈ ਆ ਜਾ, ਮੈਂ ਚੌਂਕ ਤੋਂ ਤੈਨੂੰ ਪਿਕ ਕਰ ਲਵਾਂਗਾ।" ਜਾਨ ਆਲਮ ਨੇ ਬੇਚੈਨੀ ਨਾਲ ਕੰਬਦੇ ਹੱਥਾਂ ਨਾਲ ਹੌਲਾ ਜਿਹਾ ਲਿਫ਼ਾਫ਼ਾ ਖੋਲ੍ਹਿਆ। ਸਾਰਾ ਕਾਗਜ਼ ਖਾਲੀ ਸੀ, ਬੱਸ ਵਰਕੇ ਉੱਤੇ ਇੰਨਾ ਈ ਲਿਖਿਆ ਸੀ, "ਅਸੀਂ ਤਿੜਕੇ ਘੜੇ ਦਾ ਪਾਣੀ ਤੇ ਕੱਲ੍ਹ ਤੱਕ ਨਹੀਂ ਰਹਿਣਾ।" Thank you. Please like, share and subscribe.